ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਗੁਰਪਤਵੰਤ ਸਿੰਘ ਪੰਨੂ, ਜਿਨ੍ਹਾਂ ਨੇ ਅਲਟੀਮੇਟਮ ਦੇ ਦਿੱਤਾ ਕਿ ਭਾਈ ਪੰਜਾਬ ਦੇ ਵਿੱਚੋਂ ਜੇਕਰ ਭਈਏ ਕੁਝ ਹੀ ਘੰਟਿਆਂ ਦੇ ਅੰਦਰ, ਯਾਨੀ ਪ੍ਰਵਾਸੀਆਂ ਨੂੰ ਪੰਜਾਬ ਛੱਡਣ ਦੀ ਧਮਕੀ ਦਿੱਤੀ ਹੈ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ, ਅਕਾਲੀ ਦਲ ਦੇ ਨੇਤਾ, ਜਿਨ੍ਹਾਂ ਨੇ ਭਈਆਂ ਨੂੰ ਪ੍ਰਮੋਟ ਕੀਤਾ ਸੀ, ਤਾਂ ਹੁਣ ਇੱਥੇ ਸੁਖਬੀਰ ਸਿੰਘ ਬਾਦਲ ਫਸ ਗਏ ਨੇ, ਕਿਉਂਕਿ ਇਕੱਲੇ ਭਈਏ ਨਹੀਂ ਬਲਕਿ ਨਸ਼ਿਆਂ ਨੂੰ ਪ੍ਰਮੋਟ ਅਕਾਲੀ ਦਲ ਨੇ ਗੁਪਤ ਰੂਪ ਦੇ ਵਿੱਚ ਕਿਵੇਂ ਕੀਤਾ, ਪੂਰੀ ਖਬਰ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ। ਕਿਉਂਕਿ ਜਿਹੜੀ ਕਾਂਸਟੇਬਲ ਬਠਿੰਡੇ ਵਾਲੀ ਅਮਨਦੀਪ ਕੌਰ ਫੜੀ ਜਾਂਦੀ ਹੈ, ਦਰਅਸਲ ਦੇ ਵਿੱਚ ਉਹ ਵੀ ਬਾਦਲਾਂ ਦੀ ਚਲਾਈ ਹੋਈ ਚੇਲੀ ਸੀ। ਅਕਸਰ ਸਾਰੇ ਪੰਜਾਬੀਆਂ ਨੂੰ ਪਤਾ, ਮੈਂ ਪਹਿਲਾਂ ਵੀ ਕਈ ਖਬਰਾਂ ਉਸੇ ਤੇ ਪਾ ਚੁੱਕਿਆ। ਯਾਨੀ ਜਿਹੜੀ ਕਾਂਸਟੇਬਲ ਅਮਨਦੀਪ ਕੌਰ ਫੜੀ ਜਾਂਦੀ ਹੈ, ਉਹ ਸੁਖਬੀਰ ਸਿੰਘ ਬਾਦਲ ਦੇ ਨਾਨਕਿਆਂ ਤੋਂ ਸੀ, ਤਾਂ ਉਹਦੇ ਵੀ ਨਾਲ ਅੱਜ ਮੁੱਦਾ ਜੁੜ ਗਿਆ। ਔਰ ਦੂਜੇ ਪਾਸੇ ਪ੍ਰਵਾਸੀਆਂ ਨੂੰ ਅਲਟੀਮੇਟਮ ਦੇ ਦਿੱਤਾ ਗਿਆ ਕਿ ਪੰਜਾਬ ਖਾਲੀ ਕਰ ਦਿਓ, ਨਹੀਂ ਤਾਂ ਇਹਦੇ ਨਤੀਜੇ ਬੜੇ ਹੀ ਗੰਭੀਰ ਨਿਕਲਣਗੇ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਈ ਵਾਰ ਗੁਰਪਤਵੰਤ ਸਿੰਘ ਪੰਨੂ ਧਮਕੀ ਦੇ ਚੁੱਕੇ ਨੇ ਔਰ ਦੂਜੇ ਪਾਸੇ ਪ੍ਰਵਾਸੀਆਂ ਨੂੰ ਕਹਿੰਦੇ ਜੀ ਪੰਜਾਬ ਛੱਡ ਦਿਓ, ਨਹੀਂ ਤਾਂ ਅਸੀਂ ਆਪਣੇ ਹਿਸਾਬ ਦੇ ਨਾਲ ਪੰਜਾਬ ਦੇ ਅੰਦਰ ਬਹੁਤ ਵੱਡੇ ਧਮਾਕੇ ਕਰਾਂਗੇ। ਇਹ ਗੁਰਪਤਵੰਤ ਸਿੰਘ ਪੰਨੂ ਬੰਨੀਓ ਵੀਡੀਓ ਜਾਰੀ ਕੀਤੀ ਗਈ ਹੈ, ਤਾਂ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਣ ਜਾ ਰਿਹਾ। ਸੁਖਬੀਰ ਸਿੰਘ ਬਾਦਲ ਵੀ ਇਹਦੇ ਪਲੇਂਜੇ ਵਿੱਚ ਆ ਗਏ ਨੇ, ਕਿਉਂਕਿ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ ਤੇ ਭਈਆਂ ਦਾ ਇੱਕ ਬਹੁਤ ਵੱਡਾ ਐਲੀਗੇਸ਼ਨ ਲੱਗਿਆ ਔਰ ਦੂਜੇ ਪਾਸੇ ਨਸ਼ਿਆਂ ਨੂੰ ਪ੍ਰਮੋਟ ਕਰਨ ਵਾਸਤੇ ਇਹਨਾਂ ਨੇ ਅਮਨਦੀਪ ਕੌਰ ਬਠਿੰਡੇ ਵਾਲੀ ਕਾਂਸਟੇਬਲ ਜਿਹੜੀ ਫੜੀ ਜਾਂਦੀ ਹੈ, ਉਹਨੂੰ ਆਪਣੇ ਤਰੀਕੇ ਦੇ ਨਾਲ ਵਰਤ ਰਹੇ ਸੀ ਕਿ ਸਰਕਾਰ ਦੀ ਬਦਨਾਮੀ ਹੋਵੇ, ਪ੍ਰਸ਼ਾਸਨ ਦੀ ਹੋਵੇ, ਕਿਉਂਕਿ ਸਰਕਾਰ ਨੂੰ ਸਿੱਟਣ ਦਾ ਕੰਮ ਐਸੇ ਹੀ ਮੋਹਰਿਆਂ ਦੇ ਨਾਲ ਕੀਤਾ ਜਾ ਰਿਹਾ ਸੀ। ਔਰ ਹੁਣ ਸੁਖਬੀਰ ਸਿੰਘ ਬਾਦਲ ਤੋਂ ਪਹਿਲਾਂ ਗੁਰਪਤਵੰਤ ਸਿੰਘ ਪੰਨੂ ਨੇ ਭਈਆਂ ਨੂੰ ਪੰਜਾਬ ਖਾਲੀ ਕਰਨ ਦੀ ਧਮਕੀ ਕਿਵੇਂ ਦਿੱਤੀ ਹੈ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਨੇਤਾ, ਕਿਵੇਂ ਪ੍ਰਵਾਸੀਆਂ ਦੇ ਮੁੱਦੇ ਵਿੱਚ, ਯਾਨੀ ਉਹਨਾਂ ਦੇ ਉੱਤੇ ਐਲੀਗੇਸ਼ਨ ਕਿਵੇਂ ਲੱਗੇ ਨੇ, ਉਹ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਸੁਣੋ।
ਵੇਲੇ ਦੀ ਵੱਡੀ ਖਬਰ, ਪੰਜਾਬ ਦੇ ਵਿੱਚ ਜੋ ਇੱਕ ਅਹਿਮ ਮੁੱਦਾ ਚੱਲ ਰਿਹਾ ਹੈ, ਪ੍ਰਵਾਸੀ ਭਜਾਓ ਤੇ ਪੰਜਾਬ ਬਚਾਓ ਨਾਲ ਜੁੜਿਆ ਹੋਇਆ। ਇਹ ਮਸਲਾ ਹੁਣ ਸਿੱਖਸ ਫਾਰ ਜਸਟਿਸ ਦੇ ਗੁਰਪਤਵੰਤ ਸਿੰਘ ਪੰਨੂ ਹੋਣਾਂ ਤੱਕ ਵੀ ਹੈ ਜਿਹੜਾ ਉਹ ਪਹੁੰਚ ਗਿਆ। ਪੰਨੂ ਵੱਲੋਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਗਈ ਹੈ, ਜਿਸ ਦੇ ਵਿੱਚ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਗਈ ਹੈ। ਕਿਹਾ ਗਿਆ ਵੀ ਪ੍ਰਵਾਸੀ ਮਜ਼ਦੂਰ 19 ਅਕਤੂਬਰ ਤੱਕ ਪੰਜਾਬ ਛੱਡ ਦੇਣ, ਨਹੀਂ ਤਾਂ ਇਸ ਦੇ ਗੰਭੀਰ ਨਤੀਜੇ ਸਿੱਟੇ ਪ੍ਰਵਾਸੀ ਮਜ਼ਦੂਰਾਂ ਨੂੰ ਭੁਗਤਣੇ ਪੈ ਸਕਦੇ ਨੇ। ਸਿੱਖਸ ਫਾਰ ਜਸਟਿਸ ਦੇ ਆਗੂ ਗੁਰਪਤਵੰਤ ਪੰਨੂ ਜਿਹੜੇ ਨੇ ਅਕਸਰ ਵਿਵਾਦਾਂ 'ਚ ਘਿਰੇ ਰਹਿੰਦੇ ਨੇ। ਖਾਲਿਸਤਾਨ ਜਾਂ ਇੱਕ ਵੱਖਰਾ ਖਿੱਤਾ, ਸਿੱਖ ਸੋਵਰਨਟੀ ਨੂੰ ਲੈ ਕੇ ਜਿਹੜਾ ਅਕਸਰ ਵਿਵਾਦਾਂ ਦੇ ਵਿੱਚ ਗੁਰਪਤਵੰਤ ਪੰਨੂ ਜਿਹੜਾ ਉਹਨਾਂ ਦਾ ਨਾਮ ਆਉਂਦਾ, ਖਾਸ ਤੌਰ ਤੇ ਚਾਹੇ ਉਹ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਵਰਗਲਾ ਕੇ ਕੋਈ ਨਾਅਰੇ ਲਿਖਵਾਉਣੇ ਹੋਣ ਜਾਂ ਇਹੋ ਜਿਹੀ ਕੋਈ ਵਾਇਲੈਂਟ ਘਟਨਾ ਨੂੰ ਅੰਜਾਮ ਦੇਣਾ ਹੋਵੇ ਤਾਂ ਉਸਦੇ ਪਿੱਛੇ ਜਿਹੜਾ ਨਾਮ ਹੈ ਉਹ ਗੁਰਪਤਵੰਤ ਪੰਨੂ ਹੋਣਾਂ ਦਾ ਹੁੰਦਾ ਹੈ। ਸੋ ਪੰਜਾਬ ਦੇ ਵਿੱਚ ਜਿਹੜਾ ਇੱਕ ਮਾਈਗ੍ਰੇਸ਼ਨ ਤੇ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਵੱਡਾ ਮਸਲਾ ਚੱਲਿਆ ਹੋਇਆ ਹੈ, ਖਾਸ ਤੌਰ ਤੇ ਇੱਕ ਲੋਕ ਲਹਿਰ ਬਣਦੀ ਨਜ਼ਰ ਆ ਰਹੀ।
ਤਾਂ ਸੁਣ ਲਿਆ ਪੰਜਾਬ ਵਾਲੋ, ਜਿਹੜਾ 5 ਸਾਲ ਦਾ ਬੱਚਾ ਮਾਰਿਆ ਸੀ, ਉਸੇ ਦਾ ਕਰਕੇ ਮਾਹੌਲ ਵਿਗੜ ਗਿਆ। ਪਰ ਵੱਡੇ ਪੱਧਰ ਦੇ ਉੱਤੇ ਗੁਰਪਤਵੰਤ ਸਿੰਘ ਪੰਨੂ ਦੁਆਰਾ ਬਾਦਲਾਂ ਨੂੰ ਵੀ ਹੁਣ ਖਿੱਚਿਆ ਜਾਊਗਾ, ਕਿਉਂਕਿ ਬਾਦਲਾਂ ਨੇ ਦਰਅਸਲ ਦੇ ਵਿੱਚ ਭਈਏ ਪ੍ਰਮੋਟ ਕੀਤੇ ਨੇ। ਕਹਿੰਦੇ ਜੀ 200 ਭਈਆ ਬਾਦਲਾਂ ਦੇ ਖੇਤਾਂ ਵਿੱਚ ਅੱਜ ਵੀ ਕੰਮ ਕਰ ਰਿਹਾ। ਯਾਨੀ ਸੁਖਬੀਰ ਸਿੰਘ ਬਾਦਲ ਉਹ ਨੇਤਾ ਨੇ ਜਿਹੜੇ ਗੁਪਤ ਰੂਪ ਦੇ ਵਿੱਚ ਪੰਜਾਬ ਨੂੰ ਮਾਰ ਰਹੇ ਸੀ। ਯਾਨੀ ਪੰਜਾਬ ਦੇ ਅੰਦਰ ਟ੍ਰੇਨਾਂ ਭਰ ਭਰ ਕੇ ਭਈਆਂ ਦੀਆਂ ਕਿਉਂ ਆਉਂਦੀਆਂ ਸੀ? ਪਹਿਲਾਂ ਸਭ ਤੋਂ ਬਾਦਲਾਂ ਨੇ ਸ਼ੁਰੂਆਤ ਕੀਤੀ ਸੀ। ਉਸ ਤੋਂ ਬਾਅਦ ਜਿਹੜੀ ਕਾਂਸਟੇਬਲ ਫੜੀ ਜਾਂਦੀ ਹੈ ਬਠਿੰਡੇ ਦੇ ਵਿੱਚ ਅਮਨਦੀਪ ਕੌਰ, ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਕਿਵੇਂ ਉਹਨੂੰ ਮੋਹਰਾ ਬਣਾਇਆ ਸੀ। ਯਾਨੀ ਸੁਖਬੀਰ ਸਿੰਘ ਬਾਦਲ ਦੇ ਨਾਨਕਿਆਂ ਤੋਂ ਸੀ, ਚੱਕ ਫਤਿਹ ਸਿੰਘ ਵਾਲੇ ਤੋਂ ਅਮਨਦੀਪ ਕੌਰ, ਉਸੇ ਨੂੰ ਬਾਦਲਾਂ ਨੇ ਭਰਤੀ ਕਰਵਾਇਆ ਸੀ ਤਾਂ ਕਿ ਮੌਕਾ ਆਉਣ ਤੇ ਇਸੇ ਕਾਂਸਟੇਬਲ ਨੂੰ ਵਰਤਿਆ ਜਾਣਾ ਚਾਹੀਦਾ। ਤਾਂ ਉਹਨਾਂ ਨੇ ਉਸ ਨੂੰ ਵਰਤਿਆ ਵੀ। ਪੰਜਾਬ ਦੇ ਅੰਦਰ ਜੋ ਉਹਨੇ ਹਾਹਾਕਾਰ ਮਚਾਈ ਸੀ, ਵੱਡੇ ਪੱਧਰ ਦੇ ਉੱਤੇ ਉਹਨੇ ਚਿੱਟਾ ਵੇਚਿਆ, ਸਰਸੇ ਤੱਕ ਵੇਚ ਦਿੱਤਾ। ਯਾਨੀ ਪੰਜਾਬ ਦੀ ਦਸ਼ਾ ਖਰਾਬ ਕਰਨ ਦੇ ਵਾਸਤੇ ਇਹਨਾਂ ਨੇ ਇੱਕ ਮੋਹਰਾ ਬਣਾ ਰੱਖੀ ਸੀ। ਤਾਂ ਜਦੋਂ ਪਤਾ ਲੱਗਦਾ ਕਿ ਬਾਦਲ ਕਿਆਂ ਨੇ ਭਰਤੀ ਕਰਵਾਈ ਸੀ ਕਾਂਸਟੇਬਲ ਅਮਨਦੀਪ ਕੌਰ, ਤਾਂ ਫੇਰ ਪੰਜਾਬ ਦੇ ਲੋਕਾਂ ਦੀਆਂ ਅੱਖਾਂ ਖੁੱਲਦੀਆਂ ਨੇ ਕਿ ਮਜੀਠੀਆ ਜਿਹੜਾ ਤਸਕਰ ਹੈ, ਐਵੇਂ ਨਹੀਂ ਬਣਿਆ। ਉਹ ਇਹੋ ਜਿਹੇ ਲੋਕ ਪਤਾ ਨਹੀਂ ਕਿੰਨੇ ਕਿੰਨੇ ਦੇ ਥੱਲੇ ਕੰਮ ਕਰਦੇ ਨੇ। ਪੰਜਾਬ ਦੇ ਅੰਦਰ ਬਹੁਤ ਸਾਰੇ ਲੋਕ ਨੇ ਜਿਹੜੇ ਬਾਦਲ ਔਰ ਇਹਨਾਂ ਮਜੀਠੀਆਂ ਦੇ ਥੱਲੇ ਚੱਲ ਰਹੇ ਨੇ। ਯਾਨੀ ਚਿੱਟੇ ਦੀ ਤਸਕਰੀ ਦੇ ਨਾਲ ਪੰਜਾਬ ਨੂੰ ਬਰਬਾਦ ਕਰਨਾ ਚਾਹ। ਔਰ ਦੂਜੇ ਪਾਸੇ ਕਹਿੰਦੇ ਜੀ ਭਈਆਂ ਨੂੰ ਪ੍ਰਮੋਟ ਕਰਨ ਵਾਲਾ ਬਾਦਲ ਪਰਿਵਾਰ ਹੈ। ਯਾਨੀ ਸੁਖਬੀਰ ਸਿੰਘ ਬਾਦਲ ਤੋਂ ਪਹਿਲਾਂ ਇਹਨਾਂ ਦੇ ਵੱਡੇ ਬਾਦਲ ਪ੍ਰਕਾਸ਼ ਸਿੰਘ ਬਾਦਲ ਦੁਆਰਾ ਭਈਆਂ ਨੂੰ ਸਭ ਤੋਂ ਜ਼ਿਆਦਾ ਪ੍ਰਮੋਟ ਕੀਤਾ ਗਿਆ ਪੰਜਾਬ ਦੇ ਅੰਦਰ। ਇਹ ਪੰਜਾਬ ਦੇ ਅੰਦਰ ਲਿਆਉਣ ਵਾਲੇ, ਭਈਆਂ ਨੂੰ ਵਿਕਸਿਤ ਕਰਨ ਵਾਲੇ ਇਹੀ ਬਾਦਲ ਪਰਿਵਾਰ ਨੇ, ਕਿਉਂਕਿ ਅੱਜ ਵੀ ਕਹਿੰਦੇ ਜੀ 200 250 ਭਈਆ ਇਹਨਾਂ ਦੇ ਖੇਤਾਂ ਦੇ ਵਿੱਚ ਮੌਜੂਦ ਹੈ, ਕਿਉਂਕਿ ਹਜ਼ਾਰਾਂ ਏਕੜ ਜ਼ਮੀਨ ਹੈ। ਤੁਸੀਂ ਵੀ ਜਾਣਦੇ ਹੋ ਕਿ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿ ਕੇ ਪਿੱਛੇ ਰੱਖਿਆ ਜਾਂਦਾ, ਕਹਿੰਦੇ ਜੀ ਪੰਜਾਬੀ ਤਾਂ ਕੰਮ ਹੀ ਨਹੀਂ ਕਰਦੇ। ਫਿਰ ਭਈਆਂ ਨੂੰ ਪ੍ਰਮੋਟ ਕਿਹਨੇ ਕੀਤਾ? ਬਾਦਲਾਂ ਨੇ। ਤਾਂ ਇਸ ਕਰਕੇ ਪੰਜਾਬ ਦੇ ਅੰਦਰ ਇਹਨਾਂ ਦੀ ਪੱਟੀ ਮੇਸ ਹੋ ਰਹੀ ਹੈ। ਉੱਤੋਂ ਇਹਨਾਂ ਨੇ ਬਹੁਤ ਸਾਰੇ ਚਮਚੇ ਛੱਡ ਰੱਖੇ ਆ ਪੰਜਾਬ ਦੇ ਵਿੱਚ, ਜਿਹੜੇ ਕਹਿੰਦੇ ਜੀ ਬਾਦਲ ਤਾਂ ਬੜੇ ਚੰਗੇ ਨੇ, ਹੜ੍ਹਾਂ ਦੇ ਵਿੱਚ ਸੁਖਬੀਰ ਬਾਦਲ ਨੇ ਪੈਸਾ ਬਹੁਤ ਵੰਡ ਦਿੱਤਾ, ਪਰ ਪੰਜਾਬ ਦੀ ਜਿਹੜੀ ਸਰਕਾਰ ਹੈ ਪੰਜਾਬ ਦੀ ਸਰਕਾਰ ਨੇ ਇਹਨਾਂ ਬਾਦਲਾਂ ਤੇ ਇਹਨਾਂ ਮਜੀਠੀਆਂ ਦੇ ਉੱਤੇ ਐਕਸ਼ਨ ਸ਼ੁਰੂ ਕਰ ਦਿੱਤਾ। ਯਾਨੀ ਕਹਿੰਦੇ ਹੁਣ ਸੁਖਬੀਰ ਸਿੰਘ ਬਾਦਲ ਵੀ ਪਲੰਜੇ ਵਿੱਚ ਆਉਣਗੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ, ਕਿਉਂਕਿ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ ਦਿੱਤੀ ਸੀ। ਇਸ ਕਰਕੇ ਹਰਸਿਮਰਤ ਕੌਰ ਬਾਦਲ ਨੇ ਬਚਣ ਦੇ ਲਈ ਜਨਾਨੀਆਂ ਖੜੀਆਂ ਕਰ ਦਿੱਤੀਆਂ ਨੇ। ਤੁਸੀਂ ਵੇਖਿਆ ਹੋਣਾ ਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਬਦਨਾਮੀ ਕਰਨ ਦੀ ਕੋਸ਼ਿਸ਼ ਹਰਸਿਮਰਤ ਕੌਰ ਬਾਦਲ ਦੁਆਰਾ ਕੀਤੀ ਜਾ ਰਹੀ ਹੈ, ਕਿਉਂਕਿ ਆਪ ਉਹ ਪਿੱਛੇ ਰਹਿੰਦੇ ਨੇ, ਔਰਤਾਂ ਨੂੰ ਮੂਹਰੇ ਕਰ ਦਿੰਦੇ ਨੇ, ਯਾਨੀ ਪੰਜਾਬ ਦੇ ਮੁੱਖ ਮੰਤਰੀ ਦੀ ਕਿ ਬਦਨਾਮੀ ਹੋ ਜਾਵੇ। ਪਰ ਪੰਜਾਬ ਦੇ ਲੋਕ ਜਾਣਦੇ ਨੇ ਕਿ ਇਹਨਾਂ ਬਾਦਲਾਂ ਨੂੰ, ਇਹਨਾਂ ਮਜੀਠੀਆਂ ਨੂੰ ਕਿ ਜਿੰਨਾ ਕੀਤਾ ਅਕਾਲੀ ਦਲ ਨੇ ਪੰਜਾਬ ਦਾ ਨੁਕਸਾਨ ਕੀਤਾ, ਇਸ ਕਰਕੇ ਪੰਜਾਬ ਦੇ ਲੋਕਾਂ ਨੇ ਨਕਾਰ ਦਿੱਤੇ ਨੇ। ਪੰਜਾਬ ਦੇ ਵਿੱਚ ਸੁੱਕੀ ਹਵਾ ਬਣਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਪੰਜਾਬ ਦੇ ਲੋਕ ਇਹਨਾਂ ਗੱਲਾਂ ਦੇ ਵਿੱਚ, ਇਹਨਾਂ ਭੜਕਾਵਿਆਂ ਦੇ ਵਿੱਚ ਨਹੀਂ ਆਉਂਦੇ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।